ਇਹਨਾਂ ਲਈ ਅਸੀਂ ਸਪੈਸ਼ਲੀ ਇੱਕ ਪੈਨਸ਼ਨ ਰੱਖ ਰਹੇ ਹਾਂ ਦਸ ਹਜ਼ਾਰ ਰੁਪਏ ਮਹੀਨਾ ਫॉਰ ਲਾਈਫ।
Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੱਜ ਪੁਲਵਾਮਾ ਅੱਤਵਾਦੀ ਹਮਲੇ 'ਚ ਸ਼ਹੀਦ ਹੋਏ ਰੂਪਨਗਰ ਦੇ ਪਿੰਡ ਰੌਲੀ ਦੇ ਜਵਾਨ ਕੁਲਵਿੰਦਰ ਸਿੰਘ ਦੇ ਘਰ ਪਹੁੰਚੇ। ਇਸ ਮੌਕੇ ਉਹਨਾਂ ਨੇ ਸ਼ਹੀਦ ਕੁਲਵਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਨਾਲ ਦੁੱਖ ਸਾਂਝਾ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ ਇਸ ਹਮਲੇ ਦੀ ਸਖਤ ਨਿੰਦਾ ਕਰਦਿਆਂ ਕਿਹਾ ਕਿ ਪਾਕਿਸਤਾਨ ਨੇ ਇਹ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ। ਇਸ ਮੌਕੇ ਤੇ ਉਹਨਾਂ ਨੇ ਪਿੰਡ ਰੌਲੀ ਦੇ ਸਰਕਾਰੀ ਮਿਡਲ ਸਕੂਲ ਦਾ ਨਾਂ ਸ਼ਹੀਦ ਕੁਲਵਿੰਦਰ ਸਿੰਘ ਦੇ ਨਾਂ ਤੇ ਰੱਖਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਪਿੰਡ ਰੌਲੀ ਤੋਂ ਅਮਰਪੁਰ ਬੇਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਨ ਵਾਲੀ ਲਿੰਕ ਸੜਕ ਨੂੰ ਪੱਕਾ ਕਰਕੇ ਬਣਾਉਣ ਅਤੇ ਇਸ ਦਾ ਨਾਂ ਸ਼ਹੀਦ ਦੇ ਨਾਂ ਤੇ ਰੱਖਣ ਦਾ ਵੀ ਐਲਾਨ ਕੀਤਾ। ਮੁੱਖ ਮੰਤਰੀ ਵੱਲੋਂ ਸ਼ਹੀਦ ਦੇ ਪਰਿਵਾਰ ਨੂੰ ਬਾਰਾਂ ਲੱਖ ਰੁਪਏ ਦੇਣ ਤੋਂ ਇਲਾਵਾ ਸ਼ਹੀਦ ਦੇ ਪਰਿਵਾਰ ਨੂੰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦਾ ਐਲਾਨ ਵੀ ਕੀਤਾ ਗਿਆ।
ਕਹਿਣਾ ਕਿ ਅਫਸੋਸ ਦੀ ਗੱਲ ਹੈ, ਕਹਿਣਾ ਕੀ ਹੈ, ਜਦੋਂ ਇਹ ਪਾਕਿਸਤਾਨ ਵਾਲੇ ਸਾਡੇ ਬੰਦਿਆਂ ਨੂੰ ਸ਼ਹੀਦ ਕਰਦੇ ਨੇ ਤਾਂ ਫਿਰ ਮਾੜੀ ਗੱਲ ਹੈ। ਅਫਸੋਸ ਸਾਨੂੰ ਸਾਰਿਆਂ ਨੂੰ, ਪੂਰੇ ਦੇਸ਼ ਨੂੰ ਅੱਜ ਅਫਸੋਸ ਹੈ ਇਹ ਵਾਕਿਆ ਜਿੱਥੇ ਇਕਤਾਲੀ ਸਾਡੇ ਜਵਾਨ ਸ਼ਹੀਦ ਹੋਏ ਨੇ ਕੱਲ੍ਹ ਕਸ਼ਮੀਰ ਦੇ ਵਿੱਚ। ਜਿੱਥੇ ਤਾਈਂ ਇਹ ਪਰਿਵਾਰ ਹੈ, ਬਾਕੀਆਂ ਨੂੰ ਤਾਂ ਉਹਨਾਂ ਦੇ ਬੱਚੇ ਨੇ, ਹੋਰ ਅਸੀਂ ਕਿਤੇ ਨੌਕਰੀ ਦੇ ਸਕਦੇ ਹਾਂ। ਇਹਨਾਂ ਲਈ ਅਸੀਂ ਸਪੈਸ਼ਲੀ ਇੱਕ ਪੈਨਸ਼ਨ ਰੱਖ ਰਹੇ ਹਾਂ ਦਸ ਹਜ਼ਾਰ ਰੁਪਏ ਮਹੀਨਾ ਫॉਰ ਲਾਈਫ। ਜੋ ਬਾਕੀ ਮਿਲਣਾ ਪੈਸਾ ਉਹ ਤਾਂ ਮਿਲੇਗਾ ਹੀ ਬਾਰਾਂ ਲੱਖ, ਲੇਕਿਨ ਇਸ ਤੋਂ ਇਲਾਵਾ ਪਰਮਨੈਂਟਲੀ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਰੱਖੀ ਇਹਨਾਂ ਦੀ।
ਇਹ ਸਿਰਫ ਇਸੇ ਪਰਿਵਾਰ ਨੂੰ ਜਾਂ ਬਾਕੀ ਪਰਿਵਾਰਾਂ ਨੂੰ?
ਬਾਕੀ ਦੇ ਤਾਂ ਇੱਕ ਬੇਟਾ ਉਹਨਾਂ ਦਾ ਲੱਗ ਜੂਗਾ ਨੌਕਰ, ਇਹਨਾਂ ਦੇ ਕੋਲ ਤਾਂ ਕੋਈ ਵੀ ਨਹੀਂ ਲੱਗਣ ਨੂੰ, ਇਹ ਤਾਂ ਇਕੱਲੇ ਹੀ ਬਸ ਹੁਣ।
ਇਸ ਕਰਕੇ ਪੈਨਸ਼ਨ ਹੈ।
ਸੀਐਮ ਸਾਹਿਬ, ਸ਼ਹੀਦ ਦੇ ਨਾਮ ਦੇ ਉੱਤੇ ਵੀ ਕੁਝ ਕਰ ਰਹੇ
ਇਸ ਕਰਕੇ ਪੈਨਸ਼ਨ
ਇਸ ਕਰਕੇ ਯਾਦਗਾਰ ਵੀ।
ਹੋ? ਸ਼ਹੀਦ ਦੇ ਨਾਮ ਕੋਈ ਯਾਦਗਾਰ ਸ਼ਹੀਦ ਦੇ ਨਾਮ ਉੱਤੇ?
ਇਹ ਕਰਨੇ ਸਕੂਲ, ਇਹ ਚਾਹੁੰਦੇ ਨੇ ਪਰਿਵਾਰ ਕਿ ਉਹਨਾਂ ਦੇ ਬੇਟੇ ਦੇ ਨਾਂ ਸਕੂਲ ਸਕੂਲ ਰੱਖਾਂਗੇ। ਔਰ ਇੱਕ ਸੜਕ ਜਿਹੜੀ ਬਣ ਰਹੀ ਹੈ, ਕਿੱਥੋਂ ਕਿੱਥੇ ਤਾਈਂ ਹੈ?
ਇਹ ਅਨੰਦਪੁਰ ਸਾਹਿਬ ਨੂੰ ਜਾਏਗੀ।
ਅਨੰਦਪੁਰ ਸਾਹਿਬ ਨੂੰ ਲਿੰਕ ਰੋਡ ਜਿਹੜੀ ਜਾਣੀ ਹੈ, ਉਹ ਵੀ ਉਸ ਦੇ ਨਾਮ ਹੀ ਰੱਖਾਂ, ਸ਼ਹੀਦ ਦੇ ਨਾਂ ਤੇ।
ਨਵੀਂ ਸੜਕ ਵੀ ਬਣਾਵਾਂਗੇ, ਉਹਦੇ ਨਾਂ ਤੇ ਵੀ ਰੱਖਾਂਗੇ।
ਇਸ ਦੌਰਾਨ ਉਹਨਾਂ ਦੇ ਨਾਲ punjab ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ, ਜ਼ਿਲ੍ਹਾ ਕਾਂਗਰਸ ਪ੍ਰਧਾਨ ਵਰਿੰਦਰ ਸਿੰਘ ਢਿੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹਾਜ਼ਰ ਸਨ। Bureau report, D five channel Punjabi.